ਪਿਆਰਿਓ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਰਪਾ ਕਰਦੇ ਨੇ ਸੋ ਪਿਆਰਿਓ ਸਾਨੂੰ ਸਤਿਗੁਰਾਂ ਨੇ ਇੱਕ ਅਜਿਹੀ ਸਿੱਖਿਆ ਦੇ ਕੇ ਨਿਵਾਜਿਆ ਇੱਕ ਅਜੀਹਾ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਡੇ ਤੇ ਤਰਸ ਖਾ ਕਰਕੇ ਸਾਡੇ ਤੇ ਮਿਹਰਮਤ ਕਰਕੇ ਸਾਨੂੰ ਇੱਕ ਅਜਿਹੀ ਸਿੱਖਿਆ ਦਿੱਤੀ ਜੋ ਸਾਨੂੰ ਕਦੇ ਵੀ ਕੋਈ ਵੀ ਨਹੀਂ ਦੇ ਸਕਦਾ ਗੁਰਮਖੋ ਸਤਿਗੁਰੂ ਨੇ ਸਾਡੇ ਤੇ ਐਸੀ ਕਿਰਪਾ ਕੀਤੀ ਦੇਖੋ ਸਤਿਗੁਰੂ ਮਹਾਰਾਜ ਸਾਰਾ ਕੁਝ ਹੋ ਜਾਣ ਤੋਂ ਬਾਅਦ ਆਪਾਂ ਸਾਰੇ ਜਾਣਦੇ ਆ ਕਿ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਮੇਰੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਤੇ ਅੱਬਾ ਬਾਣੀ ਵੀ ਪੜਦੇ ਆ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੈਠੇ ਨੇ ਆਪਾਂ ਪੜਦੇ ਆ ਨਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾ ਦਾ ਕਹਿਣਾ ਖ਼ੁਦ ਬਿਨ ਰੋਗ ਰਾਈਆਂ ਦਾ ਓਡਣ 나ਗ ਨਿਵਾਸਾਂ ਦਾ ਰਹਿਣਾ 겁ਾ ਪੜਦੇ ਆ ਨਾ ਕਹਿਣ ਤੋਂ ਭਾਵ ਕਿ ਸਤਿਗੁਰੂ ਮਹਾਰਾਜ ਕਹਿੰਦੇ ਜੇ ਅੱਜ ਮਖਮਲੀ ਸੇਜਾਂ ਨੇ ਤਾਂ ਵੀ ਉਹਨੂੰ ਨਾ ਭੁੱਲ ਜੇ ਕੱਲ ਨੂੰ ਤੈਨੂੰ ਅਜਿਹੇ ਹਾਲਾਤਾਂ ਦੇ ਵਿੱਚ ਰਹਿਣਾ ਪੈ ਜਾਏ ਤੂੰ ਉਹਨੂੰ ਤਾਂ ਵੀ ਨਾ ਭੁੱਲ ਤੇ ਸਜਣਾ ਯਾਦ ਰੱਖੀ ਉਹ ਪਰਮਾਤਮਾ ਇਹ ਨਹੀਂ ਪਤਾ ਵੀ ਕਿਹੜੇ ਰੰਗਾਂ ਦੇ ਵਿੱਚ ਤੈਨੂੰ ਰੱਖ ਦਵੇ ਕਿਹੜੇ ਰੰਗਾਂ ਦੇ ਵਿੱਚ ਉਹ ਪਰਮਾਤਮਾ ਤੈਨੂੰ ਭੋਸ਼ ਕਰ ਦੇਵੇ ਕਿਹੜੇ ਰੰਗਾਂ ਦੇ ਵਿੱਚ ਤੈਨੂੰ ਰੱਖਣਾ ਪੈ ਜਾਏ ਤੇ ਯਾਦ ਰੱਖ ਉਹਦੇ ਨਾਲ ਕਦੇ ਗਿਲਾ ਨਾ ਕਰੀ ਕਿਉਂਕਿ ਪਰਮਾਤਮਾ ਜਿਹੜਾ ਹੈ ਉਹ ਇੱਕ ਅਜੀਹਾ ਹੈ ਗੁਰਮਖੋ ਸਤਗੁਰੂ ਮਹਾਰਾਜ ਕਹਿੰਦੇ ਜੇਕਰ ਉਹ ਪਰਮਾਤਮਾ ਤੈਨੂੰ ਜਿਹੜੇ ਮਰਜ਼ੀ ਰੰਗ ਦੇ ਵਿੱਚ ਰੱਖ ਰਿਹਾ ਹੈ ਤੇ ਜੇ ਤੂੰ ਉਸ ਪਰਮਾਤਮਾ ਦੀ ਰਜਾ ਦੇ ਵਿੱਚ ਰਹਿ ਰਿਹਾ ਹੈ ਤੇ ਜੇ ਤੂੰ ਉਸ ਪਰਮਾਤਮਾ ਦੀ ਰਜਾ ਦੇ ਵਿੱਚ ਹੈ ਤੇ ਯਾਦ ਰੱਖ ਸੱਜਣਾ ਕਹਿੰਦੇ ਉਹਦਾ ਹਮੇਸ਼ਾ ਹੀ ਸ਼ੁਕਰਾਨਾ ਕਰ ਤੇ ਉਸ ਪਰਮਾਤਮਾ ਨੂੰ ਇਹ ਨਾ ਕਦੇ ਸੋਚ ਵੀ ਉਹ ਸਤਗੁਰ ਸੱਚੇ ਪਾਤਸ਼ਾਹ ਜੀ ਜਿਹੜੇ ਨੇ ਉਹ ਮੇ ਤੋਂ ਦੂਰ ਨੇ ਜਾਂ ਫਿਰ ਇੰਜ ਕਹਿ ਲੋ ਵੀ ਜਾਂ ਫਿਰ ਮੈਂ ਉਹਨਾਂ ਤੋਂ ਕਿਤੇ ਦੂਰ ਹਾਂ ਉਹ ਸਤਗੁਰ ਸੱਚੇ ਪਾਤਸ਼ਾਹ ਜੀ ਬੜੀ ਵੱਡੀ ਤੇ ਮਹਾਨ ਕਿਰਪਾ ਕਰਨ ਵਾਲੇ ਨੇ ਉਹ ਧੰਗੁਰੂ ਗ੍ਰੰਥ ਸਾਹਿਬ ਜੀ ਬੜੀ ਵੱਡੀ ਕਿਰਪਾ ਕਰਨ ਵਾਲੇ ਨੇ ਕਹਿੰਦੇ ਤੂੰ ਯਾਦ ਰੱਖ ਭੂਲੇ ਸਿੱਖ ਗੁਰੂ ਸਮਝਾਏ ਉਜੜ ਜਾਂਦੇ ਮਾਰਗ ਪਾਏ ਯਾਦ ਰੱਖ ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ ਆਪਾਂ ਇਹ ਵੀ ਪੜਦੇ ਆ ਨਾ ਜੇ ਸੋ ਚੰਦਾ ਉਗ ਬਹਿ ਸੂਰਜ ਚੜ੍ਹੇ ਹਜ਼ਾਰ ਇਹ ਤੇ ਚਾਨਣ ਹੁੰਦਿਆਂ ਗੁਰ ਬਿਨ ਕੋਰ ਅੰਧਾਰ ਕਹਿੰਦੇ ਇਸ ਗੱਲਾਂ ਨੂੰ ਯਾਦ ਰੱਖ ਪਿਆਰਿਆ ਇਸ ਚੀਜ਼ ਨੂੰ ਯਾਦ ਰੱਖੀ ਸਤਿਗੁਰੂ ਕਹਿੰਦੇ ਨੇ ਮਹਾਰਾਜ ਨੇ ਬੜੀ ਵੱਡੀ ਕਿਰਪਾ ਕੀਤੀ ਗਿਆਨ ਅੰਜਨ ਗੁਰ ਦਿਆ ਅਗਿਆਨ ਅੰਧੇਰ ਬినాਸ਼ ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਹ ਫਰਗਾਸ ਸਤਿਗੁਰੂ ਕਹਿੰਦੇ ਨੇ ਸਾਫ਼ ਜੀ ਗੱਲ ਮੇਰੇ ਸਤਿਗੁਰੂ ਨੇ ਕਰ ਦਿੱਤੀ ਕਹਿੰਦੇ ਗੁਰਸਿੱਖਾ ਜਿਹੜੇ ਰੰਗ ਦੇ ਵਿੱਚ ਪਰਮਾਤਮਾ ਤੈਨੂੰ ਰੱਖ ਰਿਹਾ ਹੈ ਨਾ ਜਿਸ ਰੰਗ ਦੇ ਵਿੱਚ ਉਸ ਸਤਿਗੁਰੂ ਨੇ ਤੈਨੂੰ ਰੱਖਣਾ ਜਿਸ ਰੰਗ ਦੇ ਵਿੱਚ ਉਸ ਪਰਮਾਤਮਾ ਨੇ ਤੈਨੂੰ ਰੱਖਣਾ ਤੇ ਇੱਕ ਗੱਲ ਯਾਦ ਰੱਖੀ ਗੁਰਸਿੱਖਾ ਕਹਿੰਦੇ ਕਦੇ ਉਸ ਨੂੰ ਭੁੱਲੀ ਨਾ ਚਾਹੇ ਤੂੰ ਚਾਹੇ ਤੂੰ ਮਖਮਲੀ ਸੇਜਾਂ ਤੋਂ ਫਰਸ਼ ਤੇ ਆ ਜਾਏ ਅਰਸ਼ ਤੋਂ ਫਰਸ਼ ਤੇ ਆ ਜਾਏ ਕਹਨੇ ਕਦੇ ਵੀ ਉਸ ਦੇ ਯਾਦ ਨੂੰ ਉਸ ਦੇ ਸਿਮਰਨ ਨੂੰ ਨਾ ਭੁੱਲੀ ਜੇ ਤੂੰ ਇਹ ਕਰਨ ਦੇ ਵਿੱਚ ਕਾਮਯਾਬ ਹੋ ਗਿਆ ਨਾ ਜੇ ਤੂੰ ਇਸ ਗੱਲ ਨੂੰ ਸਮਝਣ ਕਾਮਯਾਬ ਹੋ ਗਿਆ ਗੁਰਸਿੱਖਾਂ ਤੇ ਇੱਕ ਗੱਲ ਯਾਦ ਰੱਖੀ ਕਹਨੇ ਸਤਿਗੁਰੂ ਮਹਾਰਾਜ ਜੀ ਦੀ ਖੁਸ਼ੀ ਦਾ ਤੂੰ ਹੱਕਦਾਰ ਬਣ ਜਾਏਗਾ ਬਾਪ ਜੀ ਦੀ ਰਹਿਮਤ ਦਾ ਤੂੰ ਹੱਕਦਾਰ ਬਣ ਜਾਏਗਾ ਗੁਰਸਿੱਖਾਂ ਇਸ ਗੱਲ ਨੂੰ ਕਦੀ ਨਾ ਭੁੱਲੀ ਤੇ ਪਿਆਰਿਓ ਬੇਨਤੀ ਕਰਾਂ ਹੁਣ ਜਿਹੜਾ ਸਮਾਂ ਹੈ ਨਾ ਹੁਣ ਜਿਹੜਾ ਸੁਣਨ ਵਾਲਾ ਹੈ ਤੇ ਮਹਾਂਪੁਰ ਕਹਿੰਦੇ ਹੁੰਦੇ ਸੀ ਕਹਿੰਦੇ ਭਾਈ ਜਿਹੜਾ ਇਹ ਸਮਾਂ ਇਹ ਸਮਾਂ ਇਹ ਹੈ ਕਹਿੰਦੇ ਸਮੇਂ ਦੇ ਦੌਰਾਨ ਉਹੀ ਬਚਣਗੇ ਜਿਹੜੇ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜਨਗੇ ਜਿਹੜੇ ਧੰਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਵਿਚਾਰਨਗੇ ਕਹਿੰਦੇ ਬਾਕੀਆਂ ਦੀ ਤਾਂ ਇੱਥੇ ਗੱਲ ਹੀ ਕੋਈ ਨਹੀਂ ਦੂਜੇ ਤੀਜੇ ਦੀ ਤਾਂ ਇੱਥੇ ਗੱਲ ਹੀ ਕੋਈ ਨਹੀਂ ਕਹਿੰਦੇ ਬਾਕੀਆਂ ਦਾ ਤਾਂ ਨਾਸ਼ ਹੋਣਾ ਤੈ ਹੈ ਸਾਰੇ ਖਤਮ ਹੋ ਜਾਣਗੇ ਕਹਿੰਦੇ ਇੱਥੇ ਉਹੀ ਬਚਣਗੇ ਜਿਹੜੇ ਧੰਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜਨਗੇ ਜਿਹੜੇ ਗੁਰੂ ਦਾ ਸ਼ੁਕਰਾਨਾ ਕਰਨਗੇ ਜਿਹੜੇ ਧੰਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਜਾਣਗੇ ਤੇ ਬਾਕੀਆਂ ਦੀ ਇੱਥੇ ਕੋਈ ਗਾਰੰਟੀ ਨਹੀਂ ਕਹਿੰਦੇ ਉਹ ਤੇ ਡੁੱਬ ਜਾਣਗੇ। ਉਹਨਾਂ ਦਾ ਕੁਝ ਨਹੀਂ ਕਿਹਾ ਜਾ ਸਕਦਾ। ਤੇ ਪਿਆਰਿਓ ਬੇਨਤੀ ਕਰਾਂ ਹੁਣ ਜਿਹੜਾ ਸਮਾਂ ਆ ਰਿਹਾ ਹੈ ਨਾ ਅੱਗੇ ਅਗਲਾ ਮਹੀਨਾ ਉਹ ਬੜਾ ਹੀ ਸ਼ਹਾਦਤਾਂ ਭਰਿਆ ਮਹੀਨਾ ਹੈ ਤੇ ਉਹ ਜਿਹੜਾ ਮਹੀਨਾ ਆ ਪਿਆਰਿਓ ਉਹ ਇੱਕ ਅਜੀਹਾ ਮਹੀਨਾ ਹੈ ਜਿਸ ਮਹੀਨੇ ਦੇ ਦੌਰਾਨ ਪਤਾ ਨਹੀਂ ਕਿੰਨੀਆਂ ਕੋ ਜੜੀਆਂ ਅਣਗਿਣਤ ਸ਼ਹਾਦਤਾਂ ਹੋਈਆਂ ਕਿੰਨਿਆਂ ਕੋ ਜੜੀਆਂ ਸ਼ਹਾਦਤਾਂ ਹੋਈਆਂ ਨੇ ਕਿੰਨੇ ਕੋ ਸਾਡੇ ਸਿੰਘਾਂ ਨੇ ਸ਼ਹਾਦਤ ਦਾ ਜਾਮ ਪੀਤਾ ਕਿੰਨੀਆਂ ਬੀਬੀਆਂ ਭੈਣਾਂ ਨੇ ਸਵਾਮਾਂ ਨਿਭਾਈਆਂ ਤੇ ਆਪ ਵੀ ਸ਼ਹੀਦੀਆਂ ਪ੍ਰਾਪਤ ਕੀਤੀਆਂ ਭੈਣ ਹਰਸ਼ਰਨ ਕੌਰ ਦਾ ਜੀਵਨ ਜਦੋਂ ਆਪਾਂ ਪੜ੍ਹਦੇ ਆਂ ਤੇ ਆਪਾਂ ਨੂੰ ਜ਼ਿਕਰ ਜਿਹੜਾ ਉਹ ਜ਼ਰੂਰ ਮਿਲਦਾ ਹੈ ਗੁਰਮਖੋ ਮੈਂ ਇੱਕ ਵਾਰੀ ਬੇਨਤੀ ਜ਼ਰੂਰ ਕਰ ਦਵਾਂ ਕਿ ਉਹਨਾਂ ਦਾ ਨੂੰ ਯਾਦ ਕਰਦੇ ਆਂ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਦੇ ਵਿੱਚ ਜੁੜਦੇ ਆਂ ਗੁਰਮਖੋ ਇੱਕ ਗੱਲ ਯਾਦ ਰੱਖਣਾ ਕਿ ਉਹ ਮਹਾਨ ਸ਼ਹੀਦਾਂ ਨੇ ਜੋ ਸਾਡੇ ਲਈ ਕੀਤਾ ਆ ਉਹ ਮਹਾਨ ਸ਼ਹੀਦਾਂ ਦੀ ਜਿਹੜੀ ਪਾਵਨ ਕੁਰਬਾਨੀ ਹੈ ਨਾ ਪਿਆਰਿਓ ਇੱਕ ਗੱਲ ਯਾਦ ਰੱਖਿਓ ਉਹ ਮਹਾਨ ਸ਼ਹੀਦਾਂ ਦੀ ਕੁਰਬਾਨੀ ਨੂੰ ਯਾਦ ਕਰਦੇ ਆ ਉਹਨਾਂ ਮਹਾਨ ਸ਼ਹੀਦਾਂ ਦੇ ਉੱਪਰ ਆਪਾਂ ਇਹ ਕੁਝ ਵੀ ਜਿਹੜਾ ਉਹਨਾਂ ਦਾ ਦਿੱਤਾ ਹੋਇਆ ਨਾ ਆਪਾਂ ਉਹ ਖਾ ਰਹੇ ਆ ਉਹ ਲੈ ਰਹੇ ਆ ਤੇ ਕਦੇ ਵੀ ਇਹ ਨਾ ਸਮਝੋ ਵੀ ਉਹ ਸਾਡੇ ਨਹੀਂ ਨੇ ਉਹ ਸਾਡੇ ਆਪਣੇ ਹੀ ਨੇ ਤੇ ਬੇਨਤੀ ਕਰਾਂ 25 26 ਤੇ 27 ਦਸੰਬਰ ਇਹ ਉਹ ਸਮਾਂ ਆ ਜਿਸ ਸਮੇਂ ਦੌਰਾਨ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਸ਼ਹਾਦਤ ਹੁੰਦੀ ਹੈ ਇਹਨਾਂ ਦਿਨਾਂ ਦੌਰਾਨ ਉਹ ਸਰਹੰਦ ਦੀ ਕਚਹਿਰੀ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਹੈ ਤੇ ਉਹ ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਸਿੱਦਕ ਨਹੀਂ ਹਾਰਿਆ ਆਪਣੇ ਬੱਚੇ ਦੇ 7 ਵਜੇ ਤੇ ਆਪਾਂ ਕਲ ਪੁੱਟਦੇ ਆ ਤੇ ਉਹਨਾਂ ਛੋਟੇ ਬੱਚਿਆਂ ਤੇ ਕਿੰਨਾ ਦਸ਼ੱਦਤ ਟਾਇਆ ਗਿਆ ਤੇ ਕਥਾ ਗੁਰਸੁੱਤਨ ਦੀ ਦੂਨਾ ਸਿੰਘ ਹੰਡੂਰੀਆ ਦੀ ਲਿਖੀ ਹੋਈ ਕਿਤਾਬ ਆਪਾਂ ਸਮਝਦੇ ਆਂ ਵੀ ਉਹਨਾਂ ਨੂੰ ਨੀਹਾਂ ਵਿੱਚ ਣ ਦਿੱਤਾ ਤੇ ਗੱਲ ਖਤਮ ਹੋ ਗਈ ਕੱਲਾ ਨੀਹਾਂ ਵਿੱਚ ਸੁਣਿਆ ਨਹੀਂ ਗਿਆ ਉਹਨਾਂ ਤੇ अनेका ਤਸ਼ੱਦਦ ਕੀਤੇ ਗਏ अनेका ਪ੍ਰਕਾਰ ਦਾ ਉਹਨਾਂ ਤੇ ਕਹਿਰ ਟਾਇਆ ਗਿਆ ਗੁਰਸਿੱਖੋ ਉਹ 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 ਮਹਾਨ ਸਾਡੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਆਪਣੇ ਤਨ ਪਿੰਡੇ ਤੇ ਉਹਨਾਂ ਦੇ ਪੱਥਰ ਵੀ ਮਾਰੇ ਗਏ ਉਂਗਲਾਂ ਦੇ ਪੋਟਿਆਂ ਨੂੰ ਵੀ ਜਲਾਇਆ ਗਿਆ ਉਹਨਾਂ ਦੀ ਪਰਖ ਵੀ ਕੀਤੀ ਗਈ ਇੱਕ ਪਾਸੇ ਖਡਾਉਣੇ ਤੇ ਖਾਣ ਪੀਣ ਦਾ ਸਮਾਨ ਰੱਖ ਕੇ ਤੇ ਇੱਕ ਪਾਸੇ ਸ਼ਸਤਰ ਰੱਖ ਕੇ ਔਰ ਦੂਜੀ ਗੱਲ ਉਹਨਾਂ ਨੂੰ ਹਰ ਹਰ ਪਾਸੇ ਜਿਹੜਾ ਹੈ ਲਾਲਚ ਦਿੱਤੇ ਗਏ ਕਮਜ਼ੋਰਾ ਕੀਤਾ ਗਿਆ ਕਿ ਤੁਸੀਂ ਆਪਣਾ ਧਰਮ ਛੱਡ ਦਿਓ ਤੁਸੀਂ ਇਸਲਾਮ ਨੂੰ ਕਬੂਲ ਕਰ ਲਵੋ ਕਹਿੰਦੇ ਤੁਹਾਨੂੰ ਜਿਹੜਾ ਹੈ ਹੂਰਾ ਦੇ ਡੋਲੇ ਵੀ ਦਿੱਤੇ ਜਾਣਗੇ ਇਨਾਮ ਦੇ ਨਾਮ ਵੀ ਦਿੱਤੇ ਜਾਣਗੇ ਤੇ ਯਾਦ ਰੱਖਿਓ ਸਹਿਬ ਜਾਦਿਆਂ ਨੇ ਇੱਕੋ ਗੱਲ ਕਹਿ ਦਿੱਤੀ ਕਹਿੰਦੇ ਨਾ ਸਾਡੇ ਪਿਤਾ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹ ਸਾਨੂੰ ਸਿੱਖਿਆ ਦਿੱਤੀ ਹੈ ਕਿ ਭਾਈ ਧਰਮ ਜਿਹੜਾ ਹੈ ਉਹ ਕੋਈ ਵੀ ਮਾੜਾ ਨਹੀਂ ਧਰਮ ਦੇ ਵਿੱਚ ਕੁਝ ਲੋਕਾਂ ਦੀ ਸੋਚ ਮਾੜੀ ਹੋ ਸਕਦੀ ਹੈ ਧਰਮ ਸਾਰੇ ਸਤਕਾਰਯੋਗ ਨੇ ਪਰ ਅਸੀਂ ਤੁਸੀਂ ਧੱਕੇ ਨਾਲ ਕਰਾਉਨੇ ਹੋ ਇਸ ਕਰਕੇ ਸਾਨੂੰ ਸ਼ਰਾਬ ਬਿਲਕੁਲ ਵੀ ਕਬੂਲ ਨਹੀਂ ਹੈ ਕਹਿੰਦੇ ਅਸੀਂ ਤੇ ਚਾਹਾਂਗੇ ਕਿ ਜਿਹੜੇ ਲੋਕ ਅਜੀਹਾ ਕਰਦੇ ਨੇ ਜ਼ਬਰਦਸਤੀ ਕਿਸੇ ਨੂੰ ਸ਼ਰਾਬ ਕਬੂਲ ਕਰਵਾਉਂਦੇ ਨੇ ਵੀ ਉਹਨਾਂ ਲੋਕਾਂ ਨੂੰ ਜੜੀ ਹੈ ਬਣਦੀ ਸਜ਼ਾ ਦਿੱਤੀ ਜਾਵੇ ਸਹਾਰਿਓ ਬੇਨਤੀ ਕਰਦੇ ਹਾਂ ਉਹਨਾਂ ਮਹਾਨ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ ਆਪਾਂ ਆਪਣੇ ਘਰਾਂ ਦੇ ਵਿੱਚ ਉਹਨਾਂ ਦੀਆਂ ਵਾਰਤਾਵਾਂ ਜਿਹੜੀਆਂ ਨੇ ਆਪਣੇ ਬੱਚਿਆਂ ਨੂੰ ਸੁਣਾਈਏ ਆਪਣੇ ਬੱਚਿਆਂ ਨੂੰ ਪਤਾ ਹੋਵੇ ਤੇ ਬੇਨਤੀ ਕਰਾਂ ਆਪਣੇ ਘਰਾਂ ਦੇ ਵਿੱਚ ਕਦੇ ਇਹਨਾਂ ਦਿਨਾਂ ਦੇ ਵਿੱਚ ਗਲਤ ਕੰਮ ਕਰੀ ਨਾ ਕਰਿਓ ਨਾ ਆਂਡਾ ਮੀਟ ਸ਼ਰਾਬ ਆਦਕ ਕਦੇ ਕੋਈ ਵੈਰ ਕਮਾਇਓ ਨਾ ਕੋਈ ਕੋਈ ਈਰਖਾ ਦਵੇਸ਼ ਨਾ ਕਮਾਇਓ ਕਿਸੇ ਦੇ ਨਾਲ ਕਿਸੇ ਦਾ ਮਾੜਾ ਨਾ ਕਰਿਓ ਤੇ ਮਹਾਂਪੁਰਖ ਦੀਵਾਨਾਂ ਦੇ ਵਿੱਚ ਕਹਿੰਦੇ ਹੁੰਦੇ ਸੀ ਕਿਨੇ ਭਾਈ ਜਿਹੜੇ ਤੇ ਕਹਿੰਦੇ ਨਾ ਗੱਲਾਂ ਨੂੰ ਸਮਝ ਜਾਣਗੇ ਕਹਿੰਦੇ ਉਹਨਾਂ ਦਿਨਾਂ ਦੇ ਵਿੱਚ ਜਿੰਨਾ ਹੋ ਸਕੇ ਆਪਣੇ ਆਪ ਨੂੰ ਸੁਧਾਰ ਕੇ ਇੱਕ ਨਿਰੋਲ ਜੀਵਨ ਜਿਉਣ ਦੀ ਕੋਸ਼ਿਸ਼ ਕਰਿਓ ਕਹਿੰਦੇ ਸਤਿਗੁਰੂ ਅੱਗੇ ਅਰਦਾਸ ਕਰਿਓ ਸਤਿਗੁਰੂ ਜਿਵੇਂ ਇਹਨਾਂ ਦਿਨਾਂ ਦੇ ਵਿੱਚ ਮੈਂ ਆਪਣੇ ਜੀਵਨ ਨੂੰ ਜਿਉਂਆਂ ਹਾਂ ਤੇਰੀ ਸਿੱਖਿਆ ਦੇ ਮੁਤਾਬਕ ਹੇ ਮੇਰੇ ਸਤਿਗੁਰੂ ਮੇਰੇ ਤੇ ਕਿਰਪਾ ਕਰਿਓ ਮੇਰੇ ਤੇ ਮਹਿਰਮਤ ਕਰ ਸਤਿਗੁਰੂ ਹੇ ਮੇਰੇ ਪਾਤਸ਼ਾਹ ਮੈਨੂੰ ਸਾਰਾ ਜੀਵਨ ਹੀ ਇਦਾਂ ਦਾ ਬਖਸ਼ ਦਿਓ ਮੈਨੂੰ ਹੋਰ ਨਹੀਂ ਕੁਝ ਚਾਹੀਦਾ ਮੇਰੇ ਤੇ ਐਸੀ ਕਿਰਪਾ ਕਰ ਦਿਆ ਜੀ ਸਤਿਗੁਰੂ ਕਹਿੰਦੇ ਤੁਹਾਡੇ ਤੇ ਮਿਹਰਬਾਨ ਹੋ ਜਾਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ